R B India T V News ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਵਾਰ ਫਿਰ ਤੋਂ ਭੰਡਾਰੀ ਕਾਰ ਬਾਜ਼ਾਰ ਦੇ ਵਿੱਚ। ਭੰਡਾਰੀ ਕਾਰ ਬਾਜ਼ਾਰ ਦੇ ਸੇਲ ਮੈਨੇਜਰ ਅੰਮ੍ਰਿਤ ਵੱਲੋਂ ਇੱਕ ਹਰ ਕਾਰ ਤੇ ਲਗਾ ਦਿੱਤੀਆਂ ਵੱਡੀਆਂ ਆਫਰ ਅਤੇ ਨਾਲ ਦੀ ਨਾਲ ਇਹਨਾਂ ਦੇ ਕੋਲ ਗੱਡੀਆਂ ਦੇ ਪ੍ਰਾਈਵੇਟ ਲੋਨ ਦੀ ਵੀ ਸੁਵਿਧਾ ਹੈ। ਘੱਟ ਪੈਸਿਆਂ ਦੇ ਵਿੱਚ ਸੋਹਣੀ ਗੱਡੀ ਅਤੇ ਵੱਡੀ ਗੱਡੀ ਲਿਜਾ ਸਕਦੇ ਹੋ। ਭੰਡਾਰੀ ਕਾਰ ਬਾਜ਼ਾਰ ਦੇ ਵਿੱਚ ਕਾਰ ਵਾਸ਼ ਦਾ ਵੀ ਖਾਸ ਪ੍ਰਬੰਧ ਹੈ। Bhogpur ਦਾ ਨਾਮੀ ਅਤੇ ਸਭ ਤੋਂ ਪੁਰਾਣਾ ਭੰਡਾਰੀ ਕਾਰ ਬਾਜ਼ਾਰ, ਜਿੱਥੇ ਅਗਰ ਕੋਈ ਵੀ ਗੱਡੀ ਨਹੀਂ ਹੈ ਜੋ ਤੁਸੀਂ ਖਰੀਦਣਾ ਚਾਹੁੰਦੇ ਹੋ, ਉਹ ਤੁਹਾਨੂੰ ਦੋ ਦਿਨ ਦੇ ਅੰਦਰ ਵਿੱਚ ਇਹਨਾਂ ਕੋਲੋਂ ਗੱਡੀ ਮਿਲ ਸਕਦੀ ਹੈ। ਤਾਂ ਹੀ ਜਿਹੜਾ ਭੰਡਾਰੀ ਕਾਰ ਬਾਜ਼ਾਰ ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਹੈ। ਇਸ ਸ਼ਿਵਰਾਤਰੀ ਤੇ ਵਿਸ਼ੇਸ਼ ਗੱਲਬਾਤ ਕਰਨਗੇ ਸਾਡੇ ਪੱਤਰਕਾਰ ਪੀਸੀ ਰੋਹਤ ਰਾਜਪੂਤ Bhogpur ਦੇ ਭੰਡਾਰੀ ਕਾਰ ਬਾਜ਼ਾਰ ਦੇ ਸੇਲ ਮੈਨੇਜਰ ਨਾਲ, ਅੰਮ੍ਰਿਤ ਨਾਲ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਜੀ ਸ਼ਿਵਰਾਤਰੀ ਦੀਆਂ ਸਾਰੇ ਵੀਰਾਂ ਨੂੰ ਜਿੰਨੇ ਆਪਣੀ ਵੀਡੀਓ ਦੇਖ ਰਹੇ ਆ। ਤੇ ਬਾਕੀ ਭੰਡਾਰੀ ਕਾਰ ਬਾਜ਼ਾਰ ਆਓ, ਆਪਾਂ ਇੱਕ ਸਪੈਸ਼ਲ ਆਫਰ ਦੇ ਅ, ਦਿਆਂਗੇ ਮੇਰੇ ਵੀਰਾਂ ਨੂੰ ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਆਊਗਾ, ਔਰ ਭਾਜੀ ਹੁਣਾਂ ਦੀ ਖਾਸ ਕਰਕੇ ਜਿਹੜੀ ਵੀਡੀਓ ਦੇਖ ਕੇ ਆਊਗਾ, ਆਪਾਂ ਇੱਕ ਸਪੈਸ਼ਲ ਆਫਰ ਲਾਇਆ ਵਾ, ਪਰ ਆਪਾਂ ਵੀਡੀਓ 'ਚ ਨਹੀਂ ਉਹ ਚੀਜ਼ ਦੱਸਣੀ, ਆਊਗਾ ਤੇ ਫਿਰ ਆਪਾਂ ਦਵਾਂਗੇ।
ਜੀ, ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈ ਗ੍ਰਾਹਕ ਲਈ, ਬਹੁਤ ਸਰਪ੍ਰਾਈਜ਼ ਹੈ। ਤੁਸੀਂ ਆਓ ਤੇ ਫਿਰ ਤੁਹਾਨੂੰ ਬਿਲਕੁਲ ਓਕੇ ਕਰਕੇ, ਸੰਤੁਸ਼ਟ ਕਰਕੇ ਗਾਂਹ ਭੇਜਣੀ। ਠੀਕ ਹੈ।
ਬਿਲਕੁਲ ਜੀ, ਬਿਲਕੁਲ ਸਰ।
ਕੀ ਕੀ ਹੈ ਕਿ ਗਾੜੀ ਕਿਹੜੇ ਕਿਹੜੇ ਆ ਗਿਆ ਹੈ?
ਸਰ ਦੇਖੋ, ਸਾਡੇ ਕੋਲ ਸਾਰੀਆਂ ਗੱਡੀਆਂ ਹੈਗੀਆਂ ਜੀ।
ਜੀ ਜੀ
ਜਿਹੜੀ ਵੀ ਮੇਰੇ ਵੀਰ ਭਰਾ ਡਿਮਾਂਡ ਨਵੀਂ ਗੱਡੀ ਦੀ ਵੀ ਕਰਨਗੇ, ਉਹ ਵੀ ਆਪਾਂ ਦੋ ਦਿਨ ਦੇ ਅੰਦਰ ਕਾਰ ਲਿਆ ਕੇ ਦੇ ਦਾਂਗੇ ਔਰ ਲੋਨ ਵੀ ਕਰਾ ਦਾਂਗੇ ਜੀ।
ਲੋਨ ਲੋਨ ਚ ਵੀ ਕਰਾ ਦਿੰਦੇ ਹੋ? ਜੀ।
ਔਰ ਪੁਰਾਣੀ ਕਾਰ ਚਾਹੀਦੀ ਹੈ, ਪੁਰਾਣੀ ਕਾਰ ਦੇ ਵਿੱਚ ਆਪਣੇ ਕੋਲ Thar, Scorpio N, Creta, Brezza, Venue, Swift Dzire, ਮਤਲਬ ਟੋਟਲ ਔਰ ਅ, ਸਾਰੀਆਂ ਕਾਰਾਂ ਹੈਗੀਆਂ ਆਪਣੇ ਕੋਲ।
ਤੇ ਦੋਸਤਾਂ ਤੇ ਮਿੱਤਰਾਂ ਕੀ ਯਹੀ ਅ, ਅਰਦਾਸ ਹੈ ਕਿ ਤੁਸੀਂ ਆਓ bhandari car bazar, G T road Bhogpur, P C Raut Rajput, R B India T V, Bhogpur.